ਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਲੋਹਗੜ੍ਹ ਚੌਂਕ ਵਿੱਚ ਬਣੇ ਸ਼ਹਿਰ ਦੇ ਸੁੰਦਰੀਕਰਨ ਤਹਿਤ ਫੁੱਟਪਾਥ, ਜਿੱਥੇ ਕਿ ਲੋਕਾਂ ਵੱਲੋਂ ਆਪਣੀਆਂ ਕਾਰਾਂ ਨੂੰ ਗੈਰਾਜ ਸਮਝ ਕੇ ਪੱਕੇ ਤੌਰ ਤੇ ਲਗਾਇਆ ਜਾ ਰਿਹਾ ਹੈ, ਜੋ ਪ੍ਰਸ਼ਾਸਨ ਤੇ ਸਵਾਲੀਆ ਚਿੰਨ੍ਹ ਹੈ, ਕਿਉਂਕਿ ਸ਼ਹਿਰ ਵਾਸੀਆਂ ਦੀ ਸਹੂਲਤ ਲਈ ਬਣੇ ਇਸ ਫੁੱਟਪਾਥ ਉੱਪਰ ਕੁਝ ਲੋਕਾਂ ਵੱਲੋਂ ਸਰਕਾਰੀ ਜਗ੍ਹਾ ਉੱਪਰ ਕਬਜ਼ਾ ਕਰਨ ਤਹਿਤ ਆਪਣੀਆਂ ਗੱਡੀਆਂ ਖੜੀਆਂ ਕਰਨਾ ਗਲਤ ਹੈ, ਜਿਸ ਦੇ ਚਲਦਿਆਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਵਿਸ਼ੇਸ਼ ਧਿਆਨ ਦੇਣਾ ਜ਼ਰੂਰੀ ਹੈ।
ਲੋਹਗੜ੍ਹ ਚੌਂਕ ਦੇ ਉਰੇ ਸਾਹਮਣੇ ਲੇਡੀਜ਼ ਕਾਲਜ ਹੈਗਾ। ਇਹ ਕਾਰਾਂ ਲੱਗੀਆਂ 3-3, 4-4 ਸਾਲ ਹੋ ਗਏ, ਜਿਹੜੇ ਪੱਕੇ ਗੋਦਾਮ ਬਣ ਗਏ। ਇੱਥੇ ਪਬਲਿਕ ਬੜੀ ਦੁਖੀ ਹੈ, ਲੰਘਣ ਆਵਾ ਜਾ ਆ ਲੋਕਾਂ ਦੀ ਸਰਕਾਰੀ ਸੜਕ ਹੈਗੀ ਲੰਘਣ ਵਾਸਤੇ, ਇੱਥੇ ਪੱਕੇ ਗੋਦਾਮ ਬਣ ਗਏ। ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਜਲਦ ਤੋਂ ਜਲਦ ਚੁਕਾਇਆ ਜਾਵੇ। ਬੜੇ ਜਣਿਆਂ ਨੂੰ ਕਿਹਾ, ਕੋਈ ਸੁਣਵਾਈ ਨਹੀਂ ਹੁੰਦੀ।
ਤੇ ਜਿਨ੍ਹਾਂ ਦੀਆਂ ਗੱਡੀਆਂ ਲੱਗੀਆਂ, ਉਹਨਾਂ ਨੂੰ ਵੀ ਨਹੀਂ ਕਿਹਾ?
ਉਹਨਾਂ ਨੂੰ ਵੀ ਕਿਹਾ, ਉਹ ਗੱਲ ਨਹੀਂ ਮੰਨਦੇ, ਕਹਿੰਦੇ ਇਹ ਸਾਡੀ ਜਗ੍ਹਾ ਪੱਕੀ ਫੁੱਟ ਸਾਡੇ ਗੋਦਾਮ ਨੇ।
ਨਹੀਂ, ਜਿਹੜੀਆਂ ਤੁਸੀਂ ਦੋ ਗੱਡੀਆਂ ਦੀ ਗੱਲ ਕੀਤੀ, ਇਹ ਤੋਂ ਅਲੱਗਾ ਵੀ ਗੱਡੀਆਂ ਜਾਂ ਹੋਰ
ਇਹ ਤੋਂ ਅਲੱਗਾ ਵੀ ਲੱਗੀਆਂ ਕਾਰਾਂ, ਤੁਹਾਡੇ ਸਾਹਮਣੇ ਨਜ਼ਰ ਆਉਂਦੀਆਂ ਤੁਹਾਨੂੰ ਕਿੰਨੀਆਂ ਲੱਗੀਆਂ ਹੋਈਆਂ।
ਚਾਹੀਦਾ ਕੀ ਹੈ?
ਅਸੀਂ ਚਾਹੁੰਦੇ ਸੜਕ ਸਾਫ਼ ਹੋਵੇ, ਲੋਕਾਂ ਦੀ ਆਵਾਜਾਈ ਰੌਣਕ ਹੋਵੇ, ਤੁਰਨ ਵਾਸਤੇ ਪਬਲਿਕ ਗੌਰਮੈਂਟ ਨੇ ਬਣਾਈ ਹੈ, ਵਰਤੋਂ 'ਚ ਬਣਾਈ ਲੋਕਾਂ ਨੇ ਪੱਕੀ।
ਸਮਾਰਟ ਸਿਟੀ ਦੇ ਤਹਿਤ ਜਿਹੜੇ ਲੋਹਗੜ੍ਹ ਚੌਂਕ ਤੋਂ ਜਿਹੜਾ ਕਿ ਸ਼ਹਿਰ ਦੀ ਦਿੱਖ ਤੇ ਖਿੱਚ ਦਾ ਕੇਂਦਰ ਜਿਹੜਾ ਬਣਾਇਆ ਗਿਆ ਔਰ ਸੜਕ ਦੇ ਨਾਲ ਹੀ ਜਿਹੜਾ ਫੁੱਟਪਾਥ ਬੜਾ ਵੱਡਾ ਛੱਡਿਆ ਗਿਆ ਔਰ ਲੋਕਾਂ ਦੇ ਪੈਦਲ ਚੱਲਣ ਲਈ ਹੈ, ਲੋਕਾਂ ਨੂੰ ਸਹੂਲਤ ਦਿੱਤੀ ਗਈ ਹੈ ਇਹਦੇ ਤੇ ਚੱਲਣ ਲਈ। ਪਰ ਜੇ ਗੱਲ ਕਰ ਲਈਏ ਫੁੱਟਪਾਥ ਦੀ, ਕਾਫੀ ਲੰਮੇ ਸਮੇਂ ਤੋਂ ਲੋਕਾਂ ਦੀਆਂ ਜਿਹੜੀਆਂ ਗੱਡੀਆਂ ਕਿੰਨੀਆਂ ਪੁਰਾਣੇ ਸਮੇਂ ਦੀਆਂ ਲੱਗੀਆਂ ਨੇ, ਕਾਰਨ ਇੰਨੀ ਮਿੱਟੀ ਮਿੱਟੀ ਜੰਮੀ ਜੰਮੀ ਪਈ ਹੈ ਕਾਰਾਂ ਦੇ ਉੱਤੇ। ਦੇਖਣ ਡਏ ਆ ਕਿ ਕਿੰਨੀਆਂ ਜਿਹੜੀਆਂ ਗੱਡੀਆਂ ਨੇ ਲਵਾਰਸ ਤਰੀਕੇ ਨਾਲ ਇੱਥੇ ਲੱਗੀਆਂ ਪਈਆਂ ਨੇ। ਔਰ ਲੋਕਾਂ ਨੂੰ ਚਾਹੀਦਾ ਜਿਹੜਾ ਫੁੱਟਪਾਥ ਹੈ ਲੋਕਾਂ ਦੇ ਚੱਲਣ ਲਈ ਜੇ ਬਣਿਆ, ਸਰਕਾਰ ਪ੍ਰਸ਼ਾਸਨ ਨੇ ਬਣਾਇਆ, ਉਹਨੂੰ ਕਿਤੇ ਖਾਲੀ ਵੀ ਛੱਡਿਆ ਜਾਵੇ, ਆਪਣੀਆਂ ਜਿਹੜੀਆਂ ਗੱਡੀਆਂ ਕਿਤੇ ਗੈਰੇਜਾਂ 'ਚ ਲਾਉਣ। ਜੇ ਇੱਥੇ ਪੁਰਾਣੀਆਂ ਗੱਡੀਆਂ ਇੱਥੇ ਪਈਆਂ ਨੇ, ਉਹ ਸਰਕਾਰ ਨੂੰ ਧਿਆਨ 'ਚ ਲਿਆਉਣ ਦੀ ਲੋੜ ਹੈ ਕਿ ਇਹ ਪੁਰਾਣੀ ਗੱਡੀਆਂ ਲੱਗਣ ਦਾ ਮਤਲਬ ਕੀ ਹੈ ਇੱਥੇ। ਦੂਸਰਾ, ਇਹਨਾਂ ਨੂੰ ਹਟਾਇਆ ਜਾਵੇ ਜਾਂ ਜਿਨ੍ਹਾਂ ਦੀਆਂ ਗੱਡੀਆਂ ਨੇ ਉਹ ਇਹਨਾਂ ਨੂੰ ਕਿਤੇ ਗੈਰੇਜ 'ਚ ਲਾਉਣ, ਤਾਂ ਜੋ ਜਿਹੜਾ ਸੜਕਾਂ ਦਾ ਹਾਰ ਖੁੱਲ੍ਹਾ ਡੁੱਲ੍ਹਾ ਹੋਵੇ। ਔਰ ਫੁੱਟਪਾਥ ਬੜਾ ਸੋਹਣਾ ਫੁੱਟਪਾਥ ਬਣਿਆ ਪਿਆ ਔਰ ਇਹਨੂੰ ਜੇ ਇਦਾਂ ਜਾਮ ਕਰ ਦੇਣਗੇ ਤਾਂ ਲੋਕਾਂ ਨੂੰ ਚੱਲਣ ਲਈ ਜਗ੍ਹਾ ਕਿੱਥੇ ਰਹੇਗੀ? ਸੋ ਲੋਕਾਂ ਨੂੰ ਸੋਚਣ ਦੀ ਲੋੜ ਹੈ, ਜਿੱਥੇ ਪ੍ਰਸ਼ਾਸਨ ਨੂੰ ਇਸ ਤੇ ਧਿਆਨ ਦੇਣ ਦੀ ਲੋੜ ਹੈ, ਤਾਂ ਜੋ ਲੋਕਾਂ ਦੀ ਜਿਹੜੀ ਸਹੂਲਤ ਦੀ ਚੀਜ਼ ਬਣੀ ਹੈ ਉਹ ਲੋਕਾਂ ਦੀ ਸਹੂਲਤ 'ਚ ਹੀ ਕੰਮ ਆਵੇ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।